ਜਗਜੀਤ ਸਿੰਘ ਡੱਲੇਵਾਲ ਨਹੀਂ ਬੈਠੇ ਉਹ, ਉਹਨਾਂ ਦੇ ਨਾਲ ਬਹੁਤ ਤਕੜਾ ਪਹਿਰਾ ਹੈ, ਸ਼ਹੀਦੀ ਪਹਿਰਾ। ਦਾਸ ਨੂੰ ਮਹਿਸੂਸ ਹੋ ਰਿਹਾ। ਮੈਨੂੰ ਵੀ ਹੁਣ ਮੈਂ, ਤੁਸੀਂ ਵੀ ਦੇਖ ਰਹੇ ਹੋ, ਬਨੈਣ ਚ ਵੜਿਆ, 57 ਸਾਲ ਦੀ ਉਮਰ ਮੈਂ ਠੁਰ ਠੁਰ ਕਰਕੇ ਮਰ ਜਾਂਦਾ। ਉਹ 100, 120 ਦੀ ਕਿਲੋਮੀਟਰ ਦੇ ਸਪੀਡ ਨਾਲ ਆਇਆ ਮੈਂ। ਕਿੱਥੇ ਫਤਿਹਗੜ੍ਹ ਸਾਹਿਬ ਹੈ, ਕਿੱਥੇ ਇੱਥੇ, ਮਤਲਬ ਪਹਿਲਾਂ ਦਿੱਲੀ ਵੀ ਏਦਾਂ ਹੀ ਗਿਆ ਸੀਗਾ। ਚਲੋ ਪਹਿਲਾਂ 4 ਸਾਲ ਥੋੜੀ ਉਮਰ ਵਧੀਆ ਸੀਗੀ, ਹੁਣ ਤਾਂ ਵੈਸੇ ਵੀ ਕਮਜ਼ੋਰ ਹੋ ਜਾਂਦੇ ਸੀ, ਪਰ ਅੰਦਰ ਜਿਹੜਾ ਜਜ਼ਬਾ ਹੈ ਨਾ, ਉਹੀ ਸ਼ਹੀਦ ਉਹਨਾਂ ਲਈ ਬੈਠੇ ਆ। ਉਹਨੂੰ ਕਹਿੰਦੇ ਕੈਂਸਰ ਦੀ ਬਿਮਾਰੀ ਵੀ ਹੈ। ਮੈਂ ਤੁਹਾਨੂੰ ਇਹ ਦੱਸਦਾ, ਨਾ ਕੈਂਸਰ ਹੋਣਾ ਨਾ, ਨਾ ਉਹਨੇ ਜਾਣਾ, ਆਪਾਂ ਜਿੱਤਾਂਗੇ ਮੋਰਚੇ ਨੂੰ, ਸ਼ਹੀਦ ਸਿੰਘਾਂ ਨੇ ਜਿਤਾਉਣਾ। ਇਹ ਪਹਿਲਾਂ ਨਹੀਂ ਸੀ ਇਹ ਚੀਜ਼ ਹੈਗੀ, ਹੁਣ ਇਹ ਸ਼ਹੀਦ ਸਿੰਘਾਂ ਦੇ ਪਹਿਰੇ ਲੱਗ ਗਏ ਆ ਤੇ
25 ਦਿਨਾਂ ਤੋਂ ਕੈਂਸਰ ਦੀ ਦਵਾਈ ਵੀ ਬੰਦ ਹੈ, ਸ਼ੂਗਰ ਦੀ ਦਵਾਈ ਵੀ ਬੰਦ ਹੈ।
ਇਹ ਬਸ ਸ਼ਹੀਦੀ ਪਹਿਰੇ ਜਿਹੜੇ ਆ, ਉਹਨਾਂ ਨੂੰ ਬਚਾ ਰਹੇ ਆ। ਇਹ ਕਹਿੰਦੇ ਨੇ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ। ਜਿਨ੍ਹਾਂ ਲੋਕਾਂ ਨਾਲ, ਮੈਂ ਵੀ ਕੈਂਸਰ ਦਾ ਮਰੀਜ਼ ਸੀਗਾ, ਮੇਰਾ 2010 ਦੇ ਵਿੱਚ ਕੋਲਨ ਦਾ ਕੈਂਸਰ ਸੀਗਾ, ਅਮਰੀਕਾ ਦੇ ਵਿੱਚ ਡਾਇਗਨੋਜ਼ ਹੋਇਆ, ਮੈਨੂੰ ਗੁਰੂ ਰਾਮਦਾਸ ਨੇ ਬਚਾਇਆ ਹੋਇਆ। ਤੇ ਆਪਾਂ ਤਾਂ ਬਸ ਉਹਦੀ ਕਿਰਪਾ ਨਾਲ ਤੁਰਦੇ ਫਿਰਦੇ ਆ। ਉਹ ਜਿੱਥੇ ਮੈਨੂੰ ਕਹਿ ਦਿੰਦੇ ਲੈ ਜਾਂਦੇ ਆ। ਮੈਨੂੰ ਬਹੁਤ ਲੋਕਾਂ ਨੇ ਠੱਗਿਆ ਵੀ ਹੈ, ਮਾਰਿਆ ਵੀ ਹੈ, ਕੁੱਟਿਆ ਵੀ ਹੈ, ਬਹੁਤ ਲੁੱਟਿਆ ਵੀ ਹੈ, ਪਰ ਮੇਰੇ ਅੰਦਰ ਸ਼ਹੀਦਾਂ ਦੇ ਪਹਿਰਾ ਹੋਣ ਕਰਕੇ ਮੈਂ ਫੇਰ ਜਪ ਜਾਂਦਾ। ਫੇਰ ਹੁਣ ਤੁਹਾਡੇ ਸਾਹਮਣੇ, ਹੁਣ ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਕੱਲ ਮਰਦਾ ਅੱਜ ਮਰ ਜਾ, ਉਹ ਤੋਂ ਪਹਿਲਾਂ ਚਲੇ ਜਾਵਾਂ ਜਗਜੀਤ ਸਿੰਘ ਡੱਲੇਵਾਲ, ਤੇ ਮੇਰੇ ਕੋਈ ਸਿਰ ਤੇ ਅਸਰ ਨਹੀਂ ਹੈਗਾ।
ਕੀ ਕਹਿਣਾ ਚਾਹੋਗੇ ਅੱਜ ਜਿੱਥੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ? ਅੱਜ ਦੂਸਰੀ ਗੱਲ ਕਰੀਏ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਸੰਘਰਸ਼ ਤੋਂ ਬਾਹਰ ਹੈ, ਉਹ ਕਹਿੰਦੇ ਅਸੀਂ ਸਮਰਥਨ ਨਹੀਂ ਦੇ
ਉਹਨਾਂ ਨੇ ਮਗਰ ਮਗਰ ਆਉਣਗੇ। ਮੇਰੇ ਵਚਨ ਯਾਦ ਕਰ ਲਿਓ, ਇਹ ਮੈਂ ਨਹੀਂ ਕਹਿ ਰਿਹਾ ਹਨਾ, ਜੋ ਪ੍ਰਮਾਤਮਾ ਕਹਿੰਦਾ ਹੈ ਨਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀਂ ਗਿਆਨ ਬਿਲਾਲਾ। ਇਹ ਮਹਾਰਾਜ ਦਾ ਹੁਣ ਬਚਨ ਹੋ ਰਿਹਾ, ਜਿਹੜਾ ਨੌਜਵਾਨ ਤਬਕਾ ਨਾਲ ਲੱਗ ਰਿਹਾ, ਜਿਹੜੀ ਨੌਜਵਾਨ ਪੀੜ੍ਹੀ ਨਾਲ ਜੁੜ ਰਹੀ ਹੈ, ਲੋਕੀ ਆਪ ਮੁਹਾਰੇ ਆਉਣਗੇ, ਤੁਹਾਡੇ ਸਾਹਮਣੇ ਆਉਣਗੇ, ਦੂਜੀਆਂ ਜਥੇਬੰਦੀਆਂ ਵੀ ਕਹਿਣਗੀਆਂ ਵੀ ਸਾਨੂੰ ਵੀ ਨਾਲ ਲਾ ਲਓ। ਹੁਣ ਤਾਂ ਕਹਿੰਦੇ ਸਾਡੇ ਨਾਲ ਗੱਲਬਾਤ ਕਰੋ ਆ ਕੇ, ਹਨਾ। ਹੁਣ ਗੱਲ ਕਰਨ ਦੀ ਲੋੜ ਨਹੀਂ, ਗੁਰੂ ਨਾਲ ਗੱਲ ਕਰ ਰਹੇ ਹਾਂ। ਜਿਹੜਾ ਗੁਰੂ, ਜਿੱਥੇ ਗੁਰੂ ਦਾ ਪਹਿਰਾ ਹੈ, ਜਿੱਥੇ ਗੁਰੂ ਆਪ ਸਹਾਈ ਹੋ ਰਿਹਾ ਹੈ, ਉਹ ਕਹਿੰਦੇ ਨਹੀਂ, ਜਿੱਥੇ ਵੀ ਜਾਏ ਪਏ ਮੇਰਾ ਸਤਿਗੁਰ ਸੋ ਸਾਨ ਸੁਹਾਵਾ ਰਾਮ ਰਾਜੇ, ਹਨਾ। ਇੱਥੇ ਗੁਰੂ ਦਾ ਪਹਿਰਾ ਹੈਗਾ, ਗੁਰੂ ਦੀਆਂ ਫੌਜਾਂ ਫਿਰਦੀਆਂ ਨਾਲ ਦੇ ਨਾਲ, ਸ਼ਹੀਦੀ ਪਹਿਰੇ ਹੈਗਾ। ਸ਼ਹੀਦੀ ਹੁਣ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਸਾਡੇ ਇਲਾਕੇ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ, ਹਨਾ, ਕਿੱਡੀ ਵੱਡੀ ਸ਼ਹੀਦੀ ਕੀਤੀ ਹੈ, ਸਭ ਤੋਂ ਮਹਿੰਗੀ ਧਰਤੀ ਸਾਡੀ ਹੈ। ਤੇ ਮੈਨੂੰ ਬਾਬਾ ਜੀ ਕਹਿ ਰਹੇ ਆ ਵੀ ਚਲੋ, ਉੱਥੋਂ ਵੀ ਲੈ ਕੇ ਆ ਰਹੇ। ਮੇਰਾ ਕੋਈ ਪ੍ਰੋਗਰਾਮ ਨਹੀਂ ਸੀ ਆ 20 ਦਿਨ ਪਹਿਲਾਂ, ਇੱਕੋ ਦਮ ਬਸ ਪ੍ਰੋਗਰਾਮ ਬਣਿਆ, ਮੈਂ ਪਿੰਡ ਆ ਗਿਆ। ਪਿੰਡ ਆ ਕੇ ਪਹਿਲਾਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ, ਜੋ ਰੁਮਾਲਾ ਸਾਹਿਬ ਚੜਾਉਣ ਸੀ ਉੱਧਰ ਹੀ ਜਾ ਕੇ, ਤੇ ਫਿਰ ਆਪਣਾ ਅੰਮ੍ਰਿਤਸਰ ਸਾਹਿਬ ਵੀ ਜਾਇਆ, ਦੁੱਖ ਨਿਵਾਰਨ ਸਾਹਿਬ ਜਾਇਆ। ਹੁਣ ਆਹ ਹੁਕਮ ਹੋਇਆ ਵੀ, ਹਾਲਾਂਕਿ ਮੇਰਾ ਭਰਾ ਵੀ ਬਿਮਾਰ ਹੈ, ਉਹਦਾ ਪਿੱਤਾ ਪੱਟ ਗਿਆ ਸੀ, ਘਰੇ ਆ ਨਾ, ਹੁਣ ਆਪਰੇਸ਼ਨ ਹੋਣਾ 24 ਤਰੀਕ ਨੂੰ। ਪਰ ਮਹਾਰਾਜ ਕਹਿੰਦੇ ਨਹੀਂ, ਪਹਿਲਾਂ ਆਹ ਜ਼ਰੂਰੀ ਹੈਗਾ, ਇਹ ਕੌਮ ਦਾ ਕੰਮ ਹੈ, ਆਪਾਂ ਕੌਮ ਦੇ ਕੰਮ ਵਾਸਤੇ ਲੜਨਾ। ਤੇ ਦੇਖੋ, ਇਹ ਕਈ ਵਾਰ ਲੋਕੀ ਕਹਿੰਦੇ ਨੇ ਵੀ ਇਹਨਾਂ ਤਾਂ ਜਥਿਆਂ ਦੇ ਪੈਸਾ ਖਾਣ ਵਾਸਤੇ ਬੈਠੇ ਆ। ਕੋਈ ਬੈਠ ਕੇ ਦਿਖਾ ਦਿਓ, 25 ਦਿਨ ਕੀ, ਤੁਸੀਂ 20 ਦਿਨ ਬੈਠ ਕੇ ਦਿਖਾ ਦਿਓ, 10 ਦਿਨ ਬੈਠ ਕੇ ਦਿਖਾ ਦਿਓ।
ਟ੍ਰੀਟਮੈਂਟ ਤੋਂ ਜਿਹੜਾ ਅੱਜ ਵੀ ਸੁਪਰੀਮ ਕੋਰਟ ਦਾ ਹੁਣੀ ਆਦੇਸ਼ ਆਇਆ ਸੀ ਕਿ ਉਹਨਾਂ ਨੂੰ ਅਸਥਾਈ ਹਸਪਤਾਲ ਦੇ ਵਿੱਚ, ਪਰ ਜਿਹੜਾ ਉਹਨਾਂ ਨੂੰ ਡੱਲੇਵਾਲ ਸਾਹਿਬ ਕੋਲੇ ਮੈਸੇਜ ਪਹੁੰਚਦਾ, ਉਹਨਾਂ ਦੀ ਇੱਕੋ ਮੰਗ ਕਿਸਾਨਾਂ ਤੋਂ ਹੈ, ਦੇਸ਼ ਦੇ, ਪੰਜਾਬ ਦੇ ਕਹਿ ਲਈਏ, ਵੀ ਮੈਨੂੰ ਇੱਥੋਂ ਚੁੱਕਣ ਨਾ ਦਿਓ।